ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਇੱਥੇ ਹੋ ਗਈ ਜੀ ਬਲੌਗ ਦੀ ਸਟਾਰਟਿੰਗ। ਆਪਣੇ ਗੇਂਦੇ ਦੇ ਫੁੱਲ ਬਹੁਤ ਸੋਹਣੇ ਨਿਕਲੇ ਹੋਏ ਨੇ ਜੀ। ਹੈਗੇ ਤਾਂ ਇਹ ਦੋ ਕਈ ਉਹ ਹੋਏ ਨੇ, ਦੋ ਦੋ ਕੁ ਬੂਟੇ ਨੇ ਜੀ ਵੈਸੇ, ਮੈਨੂੰ ਲੱਗਦਾ ਦੋ ਨੇ। ਆ ਵੀ ਵਿਚਾਰਾ ਇੱਕ ਟੁੱਟ ਜੇ ਗਿਆ, ਉੱਦਾਂ ਹੀ ਹੈ ਹਰਾ। ਪਰ ਇਹ ਸੀਗਾ ਵੀ ਚਲੋ ਜੇ ਨਾ ਇਹ ਫੁੱਲ ਪੱਕ ਜਾਣ ਵੀ ਇਹਨਾਂ ਦੇ ਬੀਜ ਝੜ ਜਾਣਗੇ, ਫਿਰ ਅੱਗੇ ਹੋਰ ਪਨੀਰੀ ਹੋ ਜੂਗੀ। ਸਾਫ਼ ਸਫਾਈ ਕਰਨ ਵਾਲੀ ਕਾਫੀ ਹੋਈ ਪਈ ਆ। ਹੁਣ ਐਂ ਹੋ ਜਾਂਦਾ ਨਾ ਵੀ ਜਿੰਨੀ ਕੁ ਵਿਆਹਾਂ ਸ਼ਾਦੀਆਂ ਦੇ ਵਿੱਚ ਘੁੰਮੇ ਫਿਰੇ ਉਨੇ ਕੁ ਹੁਣ ਕੰਮ ਕਾਰ ਵਧੇ ਹੋਏ ਨੇ। ਹੁਣ ਇਹਨਾਂ ਦੀ ਸਾਫ਼ ਸਫਾਈ ਕਰਾਂਗੇ। ਬਟ ਜਿਹੜੀ ਵੀਡੀਓ ਹੈ ਜੀ, ਇਹ ਮੋਟੀਵੇਸ਼ਨਲ ਹੈ। ਕੁਛ ਲੋਕਾਂ ਦੀ ਜ਼ਿੰਦਗੀ ਲੰਘ ਜਾਂਦੀ ਹੈ ਦੂਸਰਿਆਂ ਨੂੰ ਖੁਸ਼ ਕਰਨ ਲੱਗਿਆਂ, ਅਤੇ ਪਰ ਉਹਨਾਂ ਦਾ ਹਮੇਸ਼ਾ ਇਹੀ ਹੁੰਦਾ ਕਿ ਅਸੀਂ ਆਪਣੀ ਲਾਈਫ ਦੇ ਵਿੱਚ ਬਹੁਤ ਕੁਛ ਕਰ ਚੁੱਕੇ ਹਾਂ ਆਪਦਿਆਂ ਲਈ, ਕਿਉਂਕਿ ਇਨਸਾਨ ਚਾਹੇ ਉਹ ਸਕੇ ਰਿਸ਼ਤੇ ਨੇ ਜਾਂ ਆਪਣੇ ਬਣਾਏ ਹੋਏ ਰਿਸ਼ਤੇ ਨੇ, ਦੋਸਤ ਮਿੱਤਰ ਲਾ ਲਓ ਜਾਂ ਕੁਛ ਵੀ ਲੈ ਲਓ, ਹੈ ਨਾ, ਵੀ ਉਹਨਾਂ ਰਿਸ਼ਤਿਆਂ ਨੂੰ ਕਈ ਵਾਰੀ ਖੁਸ਼ ਕਰਨ ਦੇ ਵਿੱਚ ਬਹੁਤ ਕੁਛ ਕੋਸ਼ਿਸ਼ਾਂ ਕਰਦਾ ਏ, ਬਟ ਉਹ ਰਿਸ਼ਤੇ ਨਹੀਂ ਖੁਸ਼ ਹੁੰਦੇ ਹੈਗੇ, ਹੈ ਨਾ। ਪਰ ਇਹ ਹੋ ਜਾਂਦਾ ਜੀ, ਆਪਾਂ ਇਨਸਾਨ ਆ, ਹੈ ਨਾ, ਜਦੋਂ ਪਰਮਾਤਮਾ ਨਹੀਂ ਦੁਨੀਆ ਨੂੰ ਖੁਸ਼ ਕਰ ਸਕਿਆ ਤਾਂ ਆਪਾਂ ਕਿਵੇਂ ਖੁਸ਼ ਕਰ ਲਾਂਗੇ? ਇਹ ਤੁਸੀਂ ਇਸ ਜਗ੍ਹਾ ਦੇ ਵਿੱਚ ਤੁਸੀਂ ਗਲਤ ਹੋ ਵੀ ਜਿੱਥੇ ਤੁਸੀਂ ਇਹ ਸੋਚਦੇ ਹੋ ਤੁਸੀਂ ਵੀ ਸਭ ਨੂੰ ਖੁਸ਼ ਕਰ ਲਓਗੇ, ਕਿਉਂਕਿ ਜਿੱਥੇ ਇੱਕ ਖੁਸ਼ ਹੁੰਦਾ ਤੁਹਾਡੇ ਕੁਛ, ਤੁਹਾਡੇ ਕੋਈ ਕੰਮ ਕਰਨ 'ਤੇ, ਤੁਹਾਡੀ ਕੋਈ ਗੱਲ ਕਰਨ 'ਤੇ, ਤੁਹਾਡੇ ਕੁਝ ਜਾਣੀ ਕਹਿਣ 'ਤੇ, ਕਰਨ 'ਤੇ ਜਾਂ ਲਾ ਲਓ, ਹੈ ਨਾ, ਅਤੇ ਉੱਥੇ ਕੁਛ ਲੋਕਾਂ ਨੇ ਤੁਹਾਡੇ ਨਾਲ ਨਾਰਾਜ਼ ਵੀ ਹੋਣਾ ਏ, ਉਹਨਾਂ ਨੂੰ ਉਹ ਗੱਲ ਤੁਹਾਡੀ ਨਹੀਂ ਵਧੀਆ ਲੱਗਣੀ ਹੈਗੀ। ਪਰ ਇਹ ਨਾ ਸੋਚੋ ਜੀ, ਕਿਉਂਕਿ ਪਰਮਾਤਮਾ ਨੇ ਜਿਵੇਂ ਕਿ ਹੁਣ ਤੁਸੀਂ ਇਹ ਦੇਖੋ ਨਾ, ਸਰਦੀ ਆ ਤਾਂ ਲੋਕਾਂ ਨੂੰ ਗਰਮੀ ਵਧੀਆ ਲੱਗਦੀ ਆ, ਹੈਂ, ਸਾਰੇ ਕਹਿੰਦੇ ਨੇ ਜੀ ਇਹਦੇ ਨਾਲੋਂ ਤਾਂ ਗਰਮੀ ਵਧੀਆ ਏ। ਗਰਮੀ ਆਉਂਦੀ ਆ ਤਾਂ ਫਿਰ ਲੋਕਾਂ ਨੂੰ ਠੰਡ ਵਧੀਆ ਲੱਗਦੀ ਆ ਦੁਨੀਆ ਨੂੰ, ਹੈ ਨਾ, ਤਾਂ ਕਹਿੰਦੇ ਨੇ ਜੀ ਠੰਡ ਵਧੀਆ ਇਹਦੇ ਨਾਲੋਂ ਤਾਂ, ਇੰਨੀ ਗਰਮੀ ਨਾਲੋਂ। ਮੌ ਰੁੱਤਾਂ ਤਾਂ ਸਾਰੀਆਂ ਆਉਂਦੀਆਂ ਨੇ ਜੀ, ਪਰ ਇਹ ਹੋ ਜਾਂਦਾ ਵੀ ਜੋ ਚੀਜ਼ ਆਪਣਾ ਨੂੰ ਮਿਲ ਗਈ ਉਹਦੇ ਵਿੱਚ ਉਹ ਖੁਸ਼ੀ ਨਹੀਂ ਹੈਗੀ, ਜੋ ਚੀਜ਼ ਨਹੀਂ ਮਿਲੀ ਜਾਂ ਦੂਰ ਆਪਾਂ ਤੋਂ, ਹੈ ਨਾ, ਉਹ ਚੀਜ਼ ਇਨਸਾਨ ਹਮੇਸ਼ਾ ਭਾਲਦਾ ਏ। ਜੇ ਸਰਦੀ ਆ ਤਾਂ ਗਰਮੀ ਭਾਲਣੀ ਆ, ਗਰਮੀ ਆ ਤਾਂ ਸਰਦੀ ਭਾਲਣੀ ਆ, ਜੇ ਧੁੱਪਾਂ ਏ ਤਾਂ ਮੀਂਹ ਚਾਹੀਦਾ ਏ, ਜੇ ਮੀਂਹ ਪੈਣ ਲੱਗ ਗਿਆ ਤਾਂ ਫਿਰ ਉਹਦੇ ਤੋਂ ਵੀ ਲੋਕ ਥੱਕ ਜਾਂਦੇ ਨੇ। ਅਤੇ ਇਹ ਕਰਕੇ ਵੀ ਪਰਮਾਤਮਾ ਨੇ ਜੋ ਕੁਛ ਵੀ ਦੁਨੀਆ ਲਈ ਕੀਤਾ ਹੈ, ਕਦੇ ਨਹੀਂ ਕੁਛ ਹੋਇਆ ਕੋਈ, ਕਿਉਂਕਿ ਇਹ ਹੋ ਜਾਂਦਾ ਜੀ ਜਦੋਂ ਕਿਸੇ ਨੂੰ ਸਕਸੈਸ ਮਿਲਦੀ ਆ ਨਾ, ਤਾਂ ਕੋਈ ਇਹ ਨਹੀਂ ਕਹਿੰਦਾ ਵੀ ਪਰਮਾਤਮਾ ਨੇ ਸਾਨੂੰ ਸਕਸੈਸ ਦਿੱਤੀ ਆ, ਹੈ ਨਾ, ਵੀ ਪਰਮਾਤਮਾ ਦੀ ਕਿਰਪਾ ਹੋਈ ਆ ਵੀ ਅਸੀਂ ਕਾਮਯਾਬ ਹੋ ਗਏ, ਆਹ ਕੰਮ ਦੇ ਵਿੱਚ ਸਾਨੂੰ ਕਾਮਯਾਬੀ ਮਿਲੀ ਆ। ਪਰ ਜਿੱਥੇ ਆਪਾਂ ਨੂੰ ਘਾਟੇ ਹੋ ਜਾਂਦੇ ਨੇ, ਪੈ ਜਾਂਦੇ ਨੇ, ਹੈ ਨਾ, ਲੋਸ ਹੋ ਜਾਂਦਾ ਆਪਾਂ ਨੂੰ ਕਿਸੇ ਬਿਜਨਸ 'ਚ ਲਾ ਲਓ, ਕੰਮਾਂ ਕਾਰਾਂ ਦੇ ਵਿੱਚ ਕੋਈ ਹੋਰ ਹੋ ਗਿਆ, ਹੈ ਨਾ, ਕਿਸੇ ਕਿਸਮ ਦਾ, ਅਤੇ ਉੱਥੇ ਆਪਾਂ ਪਰਮਾਤਮਾ ਨੂੰ ਦੋਸ਼ ਜ਼ਰੂਰ ਦੇ ਦਿੰਦੇ ਹੁੰਦੇ ਹਾਂ ਇਹ ਚੀਜ਼ ਦਾ ਵੀ ਪਰਮਾਤਮਾ ਨੇ ਸਾਡੇ ਨਾਲ ਐਂ ਕਰਤਾ। ਜਦੋਂ ਪਰਮਾਤਮਾ ਨੂੰ ਆਪਾਂ ਘਾਟਿਆਂ ਦੇ ਵਜ੍ਹਾ ਮੰਨ ਸਕਦੇ ਹਾਂ ਤਾਂ ਫਿਰ ਉਹਨਾਂ ਨੂੰ ਕਾਮਯਾਬੀ ਦੀ ਵੀ ਉਹਨਾਂ ਨੂੰ ਹੀ ਕਹੋ ਨਾ ਵੀ ਹਾਂ, ਪਰਮਾਤਮਾ ਨੇ ਕਾਮਯਾਬੀ ਦਿੱਤੀ ਆ। ਨਹੀਂ ਜੀ, ਕਿਉਂਕਿ ਚੰਗਿਆਈ ਦਾ ਅਵਾਰਡ ਇਨਸਾਨ ਖੁਦ ਨੂੰ ਦਿੰਦਾ ਅਤੇ ਜੋ ਬੁਰਾਈ ਦਾ ਏ ਉਹ ਦੂਸਰਿਆਂ ਨੂੰ ਦਿੱਤਾ ਜਾਂਦਾ। ਸੋ ਇਗਜ਼ਾਮਪਲ ਸੀ ਇਹ ਵੀ ਜੇ ਤੁਸੀਂ ਕਿਸੇ ਨੂੰ ਖੁਸ਼ ਕਰਦੇ ਹੋ ਤਾਂ ਤੁਹਾਨੂੰ ਉਹ ਚੀਜ਼ ਦਾ ਅਵਾਰਡ ਕਦੇ ਨਹੀਂ ਮਿਲੂਗਾ। ਅਗਰ ਤੁਹਾਡੇ ਤੋਂ ਕੋਈ ਗਲਤੀ ਹੋ ਗਈ, ਜੇ ਨੜਿਨਵੇਂ ਤੁਸੀਂ ਚੰਗੇ ਕੰਮ ਕਰ ਲਏ ਹੈ ਨਾ, ਉਹ ਤੁਹਾਡੇ ਕਿਸੇ ਨੇ ਯਾਦ ਨਹੀਂ ਰੱਖਣੇ, ਬਟ ਜਿੱਥੇ ਤੁਸੀਂ ਇੱਕ ਗਲਤ ਕਰ ਲਿਆ ਨਾ, ਉਹ ਤੁਹਾਡਾ ਯਾਦ ਰੱਖਿਆ ਜਾਊਗਾ, ਉਸ ਚੀਜ਼ ਦਾ ਅਵਾਰਡ ਜ਼ਰੂਰ ਮਿਲੂਗਾ। ਹੂੰ ਹੈ ਨਾ, ਵੀ ਤੁਸੀਂ ਕ ਜ਼ਿੰਦਗੀ, ਕਹਿੰਦੇ ਹੁੰਦੇ ਨੇ ਵੀ ਦੁਨੀਆ ਜਿੱਤ ਲਈ ਹੈ ਨਾ, ਕਿਉਂਕਿ ਮਾਂ ਬਾਪ ਲਈ ਆਪਦੀ ਔਲਾਦ ਤੋਂ ਵੱਧ ਕੇ ਕੁਛ ਨਹੀਂ ਹੁੰਦਾ ਹੈਗਾ। ਜਿਵੇਂ ਤੁਹਾਨੂੰ ਆਪਦੇ ਬੱਚੇ ਪਿਆਰੇ ਨੇ, ਤੁਹਾਡੇ ਮਾਂ ਬਾਪ ਨੂੰ ਵੀ ਤੁਸੀਂ ਉਨੇ ਹੀ ਪਿਆਰੇ ਹੋ। ਹੂੰ ਵੀ ਇਹ ਚੀਜ਼ਾਂ ਦੇ ਰੌਲੇ 'ਚ ਨਾ ਪਿਆ ਕਰੋ। ਆਪਦੀ ਜ਼ਿੰਦਗੀ ਮਿਲੀ ਆ, ਇੱਕੋ ਵਾਰ ਮਿਲੀ ਆ ਜੀ। ਜੇ ਦੁਬਾਰਾ ਬਾਈ ਚਾਂਸ ਮਿਲ ਵੀ ਗਈ ਤਾਂ ਆਪਾਂ ਨੂੰ ਇਹ ਨਹੀਂ ਯਾਦ ਰਹਿਣਾ ਵੀ ਹਾਂ, ਅਸੀਂ ਪਹਿਲਾਂ ਵੀ ਇਨਸਾਨ ਹੈਗੇ ਸੀ ਜਾਂ ਨਹੀਂ ਸੀਗੇ। ਹੂੰ ਵੀ ਆਪਣੀ ਜੋ ਜ਼ਿੰਦਗੀ ਮਿਲੀ ਆ ਉਹਨੂੰ ਇੰਜੋਏ ਕਰੋ, ਖੁੱਲ੍ਹ ਕੇ ਜੀਓ। ਆਪਾਂ ਇਸ ਦੁਨੀਆ 'ਤੇ ਆਏ ਵੀ ਇਕੱਲੇ ਸੀ, ਦੁਨੀਆ ਤੋਂ ਜਾਣਾ ਏ ਫਿਰ ਵੀ ਇਕੱਲਿਆਂ ਨੇ ਜਾਣਾ, ਕਿਸੇ ਨੇ ਨਾਲ ਨਹੀਂ ਜਾਣਾ ਹੈਗਾ, ਨਾ ਕੋਈ ਨਾਲ ਆਇਆ ਅਤੇ ਨਾ ਕਿਸੇ ਨੇ ਨਾਲ ਜਾਣਾ ਏ। ਇਹ ਦੁਨੀਆ ਦੇ ਰੌਲੇ ਤੋਂ ਪਰੇ ਹੀ ਰਹੋ, ਆਪਦੀ ਜ਼ਿੰਦਗੀ ਨੂੰ ਆਪਦੇ ਵਧੀਆ ਖੁੱਲ੍ਹ ਕੇ ਜੀਓ। ਖੁੱਲ੍ਹ ਕੇ ਜੀਓ ਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਹੈ ਨਾ ਬਿਲਕੁਲ ਹੀ ਜੋ ਤੁਹਾਡਾ ਮਨ ਕਹਿੰਦਾ ਹੈ ਹੈ ਨਾ, ਆਪਦੇ ਲਈ ਟਾਈਮ ਜ਼ਰੂਰ ਕੱਢੋ, ਚੰਗੀ ਆਪਦੇ ਲਈ ਚੰਗੀ ਡਾਈਟ ਜ਼ਰੂਰ ਲਵੋ ਹੈ ਨਾ। ਤੁਹਾਨੂੰ ਤੁਸੀਂ ਪਾਠ ਪੂਜਾ ਦੀ, ਮਤਲਬ ਤੁਹਾਡਾ ਮਨ ਪਾਠ ਪੂਜਾ ਵੱਲ ਵੱਧਦਾ ਤਾਂ ਉਹ ਜ਼ਰੂਰ ਕਰੋ। ਤੁਹਾਡਾ ਨਹੀਂ ਉੱਧਰ ਨੂੰ ਹੈਗਾ, ਤੁਸੀਂ ਕੋਈ ਗੀਤ ਸੰਗੀਤ ਦੇ ਵਿੱਚੋਂ, ਮਤਲਬ ਜੋ ਤੁਹਾਡਾ ਮਨ ਕਰਦਾ ਹੈ ਤੁਸੀਂ ਉਹ ਚੀਜ਼ਾਂ ਕਰਿਆ ਕਰੋ। ਜ਼ਰੂਰ ਆਪਦੇ ਲਈ ਵੀ ਵਕਤ ਕੱਢੋ। ਜਿੱਥੇ ਤੁਸੀਂ ਘਰ ਲਈ, ਪਰਿਵਾਰ ਲਈ ਵਕਤ ਕੱਢਦੇ ਹੋ ਤਾਂ ਆਪਦੇ ਲਈ ਵੀ ਜ਼ਰੂਰੀ ਆ, ਕਿਉਂਕਿ ਉਹਨਾਂ ਲਈ ਵੀ ਆਪਾਂ ਤਾਂ ਕੁਛ ਕਰ ਸਕਾਂ ਜੇ ਆਪ ਖੁਸ਼ ਹਾਂ, ਆਪਦੀ ਜ਼ਿੰਦਗੀ ਵਧੀਆ ਜੀਉ ਰਹੇ ਹਾਂ। ਕਿਉਂਕਿ ਜਿੱਥੇ ਇਨਸਾਨ ਆਪ ਖੁਸ਼ ਨਹੀਂ ਹੈਗਾ ਤਾਂ ਉਹ ਦੂਜਿਆਂ ਨੂੰ ਕਦੇ ਵੀ ਖੁਸ਼ ਨਹੀਂ ਕਰ ਸਕਦਾ ਹੈਗਾ। ਪਹਿਲਾਂ ਖੁਦ ਮੁਸਕਰਾਓ, ਫਿਰ ਤੁਹਾਨੂੰ ਦੇਖ ਕੇ ਹੋਰ ਮੁਸਕਰਾ ਸਕਦੇ ਨੇ, ਹੈ ਨਾ। ਰੋਂਦੇ ਚਿਹਰਿਆਂ ਦੇ ਨਾਲ ਕਦੇ ਵੀ ਕੋਈ ਚੱਲਦਾ ਨਹੀਂ ਹੈਗਾ, ਨਾ ਹੀ ਕੋਈ ਰੋਂਦਿਆਂ ਦੇ ਕਦੇ ਦੁੱਖ ਸੁਣਦਾ ਏ। ਦੁਨੀਆ ਇੱਕ ਵਾਰ ਜਾਂ ਦੋ ਵਾਰ ਦੁੱਖ ਸੁਣਦੀ ਹੁੰਦੀ ਆ, ਫਿਰ ਲੋਕ ਤੁਹਾਡੇ ਕੋਲ ਬੈਠਣੋਂ ਵੀ ਹਟ ਜਾਣਗੇ ਵੀ ਇਹਨਾਂ ਕੋਲ ਇਹੀ ਗੱਲਾਂ ਨੇ ਜੀ। ਸੋ ਆਪਦੀ ਜ਼ਿੰਦਗੀ ਦੇ ਵਿੱਚ ਕੰਮ ਕਾਰ ਜ਼ਰੂਰ ਕਰੋ। ਮੈਂ ਤਾਂ ਜਾਣੀ ਇਹ ਗੱਲ ਕਹਿੰਦੀ ਹਾਂ ਵੀ ਚਾਹੇ ਭੈਣਾਂ ਘਰ ਦੇ ਕੰਮ ਕਾਰ ਜ਼ਰੂਰ ਕਰਦੀਆਂ ਨੇ, ਹੈ ਨਾ, ਤਾਂ ਆਪਦੇ ਆਪ ਨੂੰ ਘਰ ਦੇ ਕੰਮਾਂ ਕਾਰਾਂ ਦੇ ਵਿੱਚ ਬਿਜ਼ੀ ਰੱਖਦੇ ਹੋ ਤੁਸੀਂ ਨਾ, ਪਰ ਕੁਛ ਨਾ ਕੁਛ ਕੰਮ ਕਾਰ ਇੱਦਾਂ ਦੇ ਕਰਿਆ ਕਰੋ ਵੀ ਤੁਹਾਨੂੰ ਵੀ ਕੋਈ ਇਸੇ ਕੰਮ ਤੋਂ ਇਨਕਮ ਹੋਵੇ, ਹੈ ਨਾ। ਜੋ ਵੀ ਹੁਨਰ ਆ, ਤੁਸੀਂ ਉਹਦੇ ਥਰੂ ਆਪਦੇ ਆਪ ਨੂੰ ਆਮਦਨ ਦਾ ਉਹਨਾਂ ਨੂੰ ਸਾਧਨ ਜ਼ਰੂਰ ਬਣਾਵੋ ਵੀ ਕਿ ਤੁਹਾਨੂੰ ਛੋਟੀਆਂ ਛੋਟੀਆਂ ਚੀਜ਼ਾਂ ਲਈ ਆਪਦੇ ਪਰਿਵਾਰ ਦਾ ਮੁਹਤਾਜ ਨਾ ਹੋਣਾ ਪਵੇ। ਹਾਂਜੀ, ਚਲੋ ਮੰਗ ਮੰਨਦੇ ਹਾਂ ਨਾ ਵੀ ਆਪਾਂ ਪਰਿਵਾਰ ਤੋਂ ਹੀ ਲੈਣਾ ਏ, ਪਰ ਇਹ ਹੋ ਜਾਂਦਾ ਜੀ ਆਪਦੇ ਵੀ ਹੱਥ ਦੇ ਵਿੱਚ ਪੈਸਾ ਥੋੜ੍ਹਾ ਜਿਹਾ ਆਉਣਾ ਜ਼ਰੂਰ ਚਾਹੀਦਾ, ਕਿਉਂਕਿ ਇਹ ਚੀਜ਼ਾਂ ਆਪਣਾ ਮਾਨ ਸਨਮਾਨ ਵਧਾਉਂਦੀਆਂ ਨੇ। ਤਾਂ ਕਰਕੇ ਹੋ ਜਾਂਦਾ ਵੀ ਆਪਾਂ ਹੋਰ ਕੋਈ ਚੀਜ਼ ਨਹੀਂ ਹੁੰਦੀ, ਇਹ ਹੁੰਦਾ ਵੀ ਜਿਹੜੀ ਆਪਦਾ ਪੈਸਾ ਹੈ ਨਾ, ਉਹ ਚੀਜ਼ ਦੀ ਇੱਕ ਅਲੱਗ ਖੁਸ਼ੀ ਹੋ ਜਾਂਦੀ ਆ। ਚਲੋ ਘਰ ਪਰਿਵਾਰ ਦੇ ਵਿੱਚ ਹਰ ਇੱਕ ਨੂੰ ਸਭ ਕੁਛ ਮਿਲਦਾ ਏ, ਇਹ ਕੋਈ ਚੀਜ਼ਾਂ ਨਹੀਂ ਹੁੰਦੀਆਂ ਹੈਗੀਆਂ ਵੀ ਕਿਸੇ ਨੂੰ ਕੁਛ ਨਹੀਂ ਮਿਲਦਾ ਹੈਗਾ, ਹੈ ਨਾ। ਇਹ ਗੱਲ ਨਹੀਂ ਠੀਕ ਹੈਗੀ ਵੀ ਜੇ ਆਪਾਂ ਕਹੀਏ ਨਾ, ਪਰ ਜਿਹੜੀਆਂ ਉਹ ਖੁਸ਼ੀ ਆ ਉਹ ਅਲੱਗ ਹੀ ਹੋ ਜਾਂਦੀ ਆ। ਤੁਸੀਂ ਦੂਜਿਆਂ ਦੇ ਮਗਰ ਜਿੰਨਾ ਭੱਜੋਗੇ ਨਾ, ਉਨਾ ਹੀ ਦੁਨੀਆ ਤੁਹਾਨੂੰ ਹੋਰ ਭਜਾਊਗੀ ਆਪਣੇ ਮਗਰ। ਜਿੰਨਾ ਤੁਸੀਂ ਦੁਨੀਆ ਦੀ ਵੱਧ ਪੂਛ ਪੂਛ ਕਰੋਗੇ ਨਾ, ਉਨੀ ਹੀ ਲੋਕ ਤੁਹਾਡੇ ਤੋਂ ਵੱਧ ਪੂਛ ਪੂਛ ਕਰਾਉਣਗੇ। ਸੋ ਆਪਦੇ ਸੈਲਫ ਕੋਨਫੀਡੈਂਸ ਵਿੱਚ ਰਿਹਾ ਕਰੋ, ਆਪਦੇ ਆਪ ਲਈ ਟਾਈਮ ਕੱਢੋ, ਆਪਦੇ ਪਰਿਵਾਰ ਲਈ ਕੱਢੋ। ਸਾਰੇ ਰਿਸ਼ਤੇਦਾਰਾਂ ਨੂੰ, ਸਾਰੇ ਦੁਨੀਆ ਨੂੰ ਤੁਸੀਂ ਨਹੀਂ ਖੁਸ਼ ਕਰ ਸਕਦੇ ਹੈਗੇ। ਬਾਕੀ ਜੀ ਚਲੋ ਆਪਦੀ ਹਰ ਇੱਕ ਦੀ ਆਪਦੀ ਆਪਦੀ ਮਰਜ਼ੀ ਆ, ਜਿਨ੍ਹਾਂ ਨੂੰ ਜਿੱਦਾਂ ਸਹੀ ਲੱਗਦਾ ਹੈ, ਪਰ ਆਪਦੇ ਆਪ ਨੂੰ ਖੁਸ਼ ਰੱਖਣਾ ਤੁਹਾਡੀ ਆਪਦੀ ਜ਼ਿੰਮੇਵਾਰੀ ਆ। ਤੁਹਾਨੂੰ ਖੁਸ਼ ਕਰਨਾ ਦੂਸਰਿਆਂ ਨੇ ਨਹੀਂ ਆਉਣਾ ਹੈਗਾ। ਹਮੇਸ਼ਾ ਆਪਦੇ ਲਈ ਆਪ ਨੂੰ ਹੀ ਕੰਮ ਕਰਨੇ ਪੈਂਦੇ ਨੇ ਆਪਦੇ ਲਈ। ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਫਿਰ। ਤੁਸੀਂ ਦੱਸਿਓ ਇਹਨਾਂ ਗੱਲਾਂ ਦੇ ਵਿੱਚੋਂ ਕਿਹੜੀ ਗੱਲ ਨਾਲ ਤੁਸੀਂ ਸਹਿਮਤ ਹੋ। Okay, bye, take care, love you all members. Like, share, comment ਕਰਨਾ ਨਾ ਭੁੱਲਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।